ਜਿਵੇਂ ਸੱਠ ਪੈਂਹਠ ਗਾਹਕ ਤਾਂ ਸਾਡੇ ਪੱਕੇ ਹੀ ਆ ਜੀ, ਡੇਲੀ ਆਉਂਦੇ ਆ।
ਸਰ, ਕੀ ਮੋਟਿਵ ਲੈ ਕੇ ਚੱਲੇ ਹੋ ਜਿਹੜੇ ਸ਼ਰਦਾਈ ਦਾ? ਕਹਿੰਦੇ ਜੀ ਤੁਸੀਂ ਫ੍ਰੀ ਵੀ ਸ਼ਰਦਾਈ ਦਿੰਦੇ ਹੋ, ਕਿਹੜੇ ਬੱਚਿਆਂ ਨੂੰ ਦਿੰਦੇ ਹੋ ਜਾਂ ਕਿਹਨਾਂ ਨੂੰ ਦਿੰਦੇ ਹੋ? Hot News India ਦੇਖ ਰਹੇ ਹੋ ਤੁਸੀਂ ਤਾਂ ਮੈਂ ਹਾਂ ਸੁਰਿੰਦਰ ਸੋਨੀ। ਦੱਸ ਦਈਏ ਕਿ ਇਹ ਸਿੱਖ ਨੌਜਵਾਨ ਦੇ ਲੁਧਿਆਣੇ ਸ਼ਹਿਰ 'ਚ ਪੂਰੇ ਚਰਚੇ ਨੇ। ਇਹ ਚਰਚੇ ਕਿਉਂ ਨੇ? ਕਿਉਂਕਿ ਇਹ ਨਸ਼ਾ ਮੁਕਤ ਪੰਜਾਬ ਦਾ ਨਾਅਰਾ ਲੈ ਕੇ ਚੱਲੇ ਨੇ ਅਤੇ ਠੰਡੀ ਮਿੱਠੀ ਸ਼ਰਦਾਈ ਜਿਹੜੀ ਇਹਨਾਂ ਨੇ ਲਗਾਈ ਹੋਈ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਤੇ ਇਸ ਬੋਰਡ ਦੀਆਂ ਤਸਵੀਰਾਂ ਦੇਖ ਸਕਦੇ ਹੋ, ਨਸ਼ਾ ਮੁਕਤ ਪੰਜਾਬ, ਠੰਡੀ ਮਿੱਠੀ ਸ਼ਰਦਾਈ। ਕੀ ਮੋਟਿਵ ਲੈ ਕੇ ਚੱਲੇ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਸਵੀਰਾਂ ਇੱਧਰ ਦਿਖਾ ਦਈਏ ਤਾਂ ਕਾਜੂ, ਬਦਾਮ, ਪਿਸਤਾ ਅਤੇ ਹੋਰ ਸਮਾਨ ਦੇ ਇਹਨਾਂ ਨੇ ਡੱਬੇ ਵੀ ਰੱਖੇ ਹੋਏ ਨੇ ਤੇ ਸ਼ਰਦਾਈ ਜਿਹੜੀ ਹੈ ਠੰਡੀ ਮਿੱਠੀ ਬਣਾਈ ਜਾਂਦੀ ਹੈ। ਗੱਲਬਾਤ ਕਰਾਂਗੇ ਉਸ ਸਿੱਖ ਨੌਜਵਾਨਾਂ ਜਿਨ੍ਹਾਂ ਦੇ ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚ ਚਰਚੇ ਹੁੰਦੇ ਨੇ। ਸਰ, ਕੀ ਮੋਟਿਵ ਲੈ ਕੇ ਚੱਲੇ ਹੋ ਜਿਹੜੇ ਸ਼ਰਦਾਈ ਦਾ?
ਇਹ ਜੀ ਅਸੀਂ ਜਿਵੇਂ ਪੰਜਾਬ ਦੇ ਵਿੱਚ ਆਪਾਂ ਬਹੁਤ ਸਾਰੀਆਂ ਖਬਰਾਂ ਸੁਣਦੇ ਹਾਂ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਨਸ਼ਿਆਂ ਦੇ ਵਿੱਚ ਗਰਕ ਹੋ ਰਹੀ ਹੈ, ਅਤੇ ਸਾਡੀ ਇੱਕ ਸੋਚ ਹੈ ਕਿ ਪੰਜਾਬ ਦੇ ਲੋਕ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਨਾ ਜੀ, ਨਸ਼ਿਆਂ ਤੋਂ ਦੂਰ ਰਹਿਣ, ਚੰਗਾ ਡਰਿੰਕ ਪੀਣ। ਇੱਕ ਬਹੁਤ ਵਧੀਆ ਗੱਲ ਹੈ ਜੀ, ਪੰਜਾਬ ਨੂੰ ਇੱਕ ਸਾਲ ਤੋਂ ਇੱਕ ਬੜਾ ਵਧੀਆ ਡਰਿੰਕ ਮਿਲਿਆ ਜਿਹਨੂੰ ਕਹਿੰਦੇ ਸ਼ਰਦਾਈ। ਇਹਦੇ ਜਿੱਥੇ ਇਹਨਾਂ ਗਰਮੀ ਤੋਂ ਸਾਨੂੰ ਰਾਹਤ ਦਿੰਦੀਆਂ ਇਹ ਚੀਜ਼ਾਂ, ਔਰ ਪਲੱਸ ਸਾਡੀ ਹੈਲਥ ਨੂੰ ਬਹੁਤ ਇਹਦੇ ਬੈਨੀਫਿਟ ਨੇ ਜੀ, ਆਈਜ਼ ਨੂੰ, ਬ੍ਰੇਨ ਨੂੰ, ਗੋਡਿਆਂ ਦੇ, ਲੀਵਰ ਨੂੰ। ਵੱਖ ਵੱਖ ਲੋਕ ਸਾਨੂੰ ਆ ਕੇ ਦੱਸਦੇ ਵੀ ਸਾਡੇ ਆਹ ਬੋਡੀ ਦੇ ਪਰਿਵਰਤਨ ਨੇ ਜੀ ਜਦੋਂ ਦਾ ਅਸੀਂ ਇਹ ਪੀਣੀ ਸ਼ੁਰੂ ਕੀਤੀ ਹੈ।
ਇਹ ਕਿੱਦਾਂ ਬਣਾਈ ਜਾਂਦੀ ਹੈ, ਕੀ ਕੀ ਪੈਂਦਾ ਇਹਦੇ ਵਿੱਚ?
ਇਹਦੇ ਵਿੱਚ ਜੀ ਕਾਜੂ, ਬਦਾਮ, ਖਸਖਸ ਅਤੇ ਮਗਜ਼ ਪਏ ਪਾਏ ਜਾਂਦੇ ਆ, ਗੁਲਾਬ ਦੇ ਫੁੱਲ ਪਾਏ ਜਾਂਦੇ ਆ ਜੀ, ਅਤੇ ਨਾਲ ਸੌਂਫ ਪਾਈ ਜਾਂਦੀ ਹੈ ਜੀ, ਅਤੇ ਇਲਾਇਚੀ ਪਾਈ ਜਾਂਦੀ ਆ, ਨਾਲ ਦੁੱਧ ਅਤੇ ਸ਼ੱਕਰ। ਇਹ ਸਾਰੀਆਂ ਚੀਜ਼ਾਂ ਮਿਕਸ ਕਰਕੇ ਨਾ ਜੀ ਇਹਨਾਂ ਨੂੰ ਪਹਿਲਾਂ ਤਾਂ ਰਗੜਨਾ ਪੈਂਦਾ, ਫਿਰ ਉਸ ਤੋਂ ਬਾਅਦ ਛਾਣਾ ਲਾ ਕੇ ਫਿਰ ਸ਼ੱਕਰ ਮਿਕਸ ਕਰਕੇ ਨਾ ਜੀ ਫਿਰ ਇਸ ਨੂੰ ਤਿਆਰ ਕੀਤਾ ਜਾਂਦਾ ਹੈ।
ਕਿੰਨੇ ਕੁ ਲੋਕ ਆ ਜਾਂਦੇ ਨੇ, ਕੀ ਕਿਵੇਂ ਦਾ ਰਿਸਪੌਂਸ ਮਿਲਦਾ ਹੈ?
ਰਿਸਪੌਂਸ ਬਹੁਤ ਵਧੀਆ ਜੀ, ਜਿਵੇਂ ਸੱਠ ਪੈਂਹਠ ਗਾਹਕ ਤਾਂ ਸਾਡੇ ਪੱਕੇ ਹੀ ਹੈ ਜੀ, ਡੇਲੀ ਆਉਂਦੇ ਆ ਔਰ ਬਕਾਇਦਾ ਸਾਡੀ ਇਸ ਸ਼ਰਦਾਈ ਦੀ ਤਾਰੀਫ ਕਰਕੇ ਜਾਂਦੇ ਆ, ਦੂਰੋਂ ਦੂਰੋਂ ਵੀ ਆਉਂਦੇ ਆ। ਕਹਿੰਦੇ ਰਾਹ 'ਚ ਬਾਬਾ ਜੀ ਕਈ ਲੱਗੀਆਂ ਹੁੰਦੀਆਂ ਨੇ, ਚਲੋ ਠੀਕ ਆ, ਕਹਿੰਦੇ ਸਾਨੂੰ ਉਹ ਕੁਆਲਿਟੀ ਉੱਥੋਂ ਤਾਂ ਨਹੀਂ ਮਿਲਦੀ ਜਿਹੜੀ ਇੱਥੋਂ ਮਿਲਦੀ ਆ। ਜ਼ਿਆਦਾਤਰ ਕਹਿੰਦੇ ਬਰਫ਼ ਪਾਈ ਹੁੰਦੀ ਹੈ ਜਾਂ ਇੱਦਾਂ ਕੁਛ, ਪਰ ਅਸੀਂ ਸਾਰਾ ਸਮਾਨ ਬਰਾਬਰ ਪਾ ਕੇ ਨਾ ਜੀ ਕੋਸ਼ਿਸ਼ ਕਰਦੇ ਹਾਂ ਗਾਹਕ ਦੀ ਤਸੱਲੀ ਹੋਵੇ, ਕੁਆਲਿਟੀ ਵੀ ਵਧੀਆ ਹੋਵੇ ਅਤੇ ਪੀਣ ਵਾਲਾ ਟੇਸਟ ਵੀ ਅੱਛਾ ਰਹੇ।
ਇੱਕ ਕਹਿੰਦੇ ਜੀ ਤੁਸੀਂ ਫ੍ਰੀ ਵੀ ਸ਼ਰਦਾਈ ਦਿੰਦੇ ਹੋ, ਕਿਹੜੇ ਬੱਚਿਆਂ ਨੂੰ ਦਿੰਦੇ ਹੋ ਜਾਂ ਕਿਹਨਾਂ ਨੂੰ ਦਿੰਦੇ ਹੋ?
ਛੋਟੇ ਬੱਚੇ ਜਿਹੜੇ ਗੁਰਸਿੱਖ ਬੱਚੇ ਹੋਣਗੇ ਹੈ ਨਾ ਜੀ, ਬਾਣੀ ਸਾਨੂੰ ਸੁਣਾਉਣਗੇ, ਬਾਣੀ ਦਾ ਪਾਠ ਸੁਣਾ ਦੇਣ ਕੋਈ ਵੀ, ਅਤੇ ਉਹਨਾਂ ਨੂੰ ਅਸੀਂ ਫਰੀ ਪਿਆਵਾਂਗੇ। ਇਹ ਉਹਨਾਂ ਬੱਚਿਆਂ ਅੰਦਰ ਚੇਤਨਾ ਪੈਦਾ ਹੋਵੇਗੀ ਅਸੀਂ ਬਾਣੀ ਦੇ ਨਾਲ ਜੁੜਨਾ, ਕਿਉਂਕਿ ਬੱਚਿਆਂ ਦੀਆਂ ਜਿਹੜੀਆਂ ਮਨੋਬਿਰਤੀਆਂ ਹੁੰਦੀਆਂ ਉਹ ਜ਼ਿਆਦਾ ਖਿਡੌਣਿਆਂ ਅਤੇ ਖਾਣ ਪੀਣ ਦੇ ਨਾਲ ਜੁੜੀਆਂ ਹੁੰਦੀਆਂ ਨੇ।
ਇਹ ਕਿੱਦਾਂ ਮਨ ਦੇ ਵਿੱਚ ਵਿਚਾਰ ਆਇਆ ਜਿਹੜਾ ਫ੍ਰੀ ਵਾਲਾ?
ਬਸ ਜੀ, ਜਿਵੇਂ ਅਸੀਂ ਗੁਰਬਾਣੀ ਨਾਲ ਜੁੜੇ ਹੋਏ ਹਾਂ, ਬਾਣੀ ਪੜ੍ਹਦੇ ਹਾਂ, ਅਤੇ ਜਿਹੜਾ ਬੱਚਾ ਬਾਣੀ ਸਾਨੂੰ ਸੁਣਾਊਗਾ, ਸ਼ਬਦ ਸੁਣਾਊਗਾ ਨਾ ਜੀ, ਸਾਨੂੰ ਬੜਾ ਚੰਗਾ ਲੱਗੂਗਾ ਉਹਨਾਂ ਨੂੰ ਫਰੀ ਪਿਆ ਕੇ।
ਇਹ ਲੋਕਲ ਹੀ ਹੋ ਤੁਸੀਂ, ਲੁਧਿਆਣੇ ਦੇ ਹੀ ਹੋ?
ਨਹੀਂ ਜੀ, ਅਸੀਂ ਪਿੰਡ ਪੈਲ ਤੋਂ ਆਉਂਦੇ ਹਾਂ, ਤਕਰੀਬਨ ਚਾਲੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਉਂਦੇ ਹਾਂ ਅਤੇ ਅਸੀਂ ਇਸ ਸੋਚ ਨੂੰ ਲੈ ਕੇ ਚੱਲੇ ਹਾਂ ਕਿ ਲੋਕਾਂ ਦੀ ਸਿਹਤ ਠੀਕ ਰਹੇ, ਇੱਕ ਚੰਗਾ ਦੇਸੀ ਐਨਰਜੀ ਡਰਿੰਕ ਇਹਨੂੰ ਆਪਾਂ ਮੰਨ ਸਕਦੇ ਹਾਂ।
ਤੁਸੀਂ ਪਾਇਲ ਦੀ ਪਿੰਡ ਦੀ ਗੱਲ ਕੀਤੀ ਚਾਲੀ ਕਿਲੋਮੀਟਰ ਦੀ, ਕੀ ਲੱਗਦਾ ਐਡੀ ਦੂਰ ਆ ਕੇ ਵੇਚਣੀ ਪਈ, ਉੱਥੇ ਨਹੀਂ ਕੀ ਲੱਗਦਾ ਇਹ ਕੰਮ ਚੱਲ ਰਿਹਾ?
ਉੱਥੇ ਵੀ ਚੱਲ ਰਿਹਾ ਜੀ ਕੰਮ, ਉੱਥੇ ਵੀ ਦੋ ਸਟਾਲ ਲੱਗੇ ਹੋਏ ਆ ਅਤੇ ਉੱਥੇ ਵੀ ਲੋਕ ਪੀਂਦੇ ਆ ਜੀ। ਹਾਂਜੀ,
ਤੇ ਹੁਣ ਤੁਹਾਡਾ ਸੁਨੇਹਾ ਕੀ ਹੈ ਲੁਧਿਆਣਾ ਵਾਸੀਆਂ ਨੂੰ, ਕੀ ਅਪੀਲ ਕੀ ਹੈ?
ਅਸੀਂ ਤਾਂ ਇਹੀ ਕਵਾਂਗੇ ਵੀ ਜਿਵੇਂ ਆਮ ਆਪਾਂ ਕੋਲਡ ਡਰਿੰਕ ਵਗੈਰਾ ਕਿੰਨਾ ਕੁਛ ਪੀਂਦੇ ਹਾਂ, ਬਹੁਤ ਕੁਛ ਮਾਰਕੀਟ 'ਚ ਪਿਆ ਆਪਾਂ ਪੀ ਰਹੇ ਹਾਂ, ਉਹ 'ਤੇ ਐਕਸਪੈਰੀਮੈਂਟ ਕਰਕੇ ਦੇਖ ਲਓ, ਇਹਨੂੰ ਦਸ ਦਿਨ ਪੀ ਕੇ ਦੇਖ ਲਓ, ਤੁਹਾਨੂੰ ਪਰਿਵਰਤਨ ਜਿਹੜਾ ਆ ਖੁਦ ਬੰਦਾ ਮਹਿਸੂਸ ਕਰੂਗਾ ਜੀ। ਫਰਕ ਬਹੁਤ ਹੈ ਜੀ, ਬਹੁਤ ਲੋਕਾਂ ਨੇ ਕਿਹਾ, ਕੇਵਲ ਮੇਰੇ ਕਹਿਣ ਦੀ ਗੱਲ ਨਹੀਂ, ਜਦੋਂ ਇੱਕ ਚੀਜ਼ 'ਤੇ ਤਿੰਨ ਚਾਰ ਤਰ੍ਹਾਂ ਦੇ ਇੱਕੋ ਜਿਹੇ ਐਕਸਪੈਰੀਮੈਂਟ ਹੋਣ ਤਾਂ ਉਹ ਗੱਲ ਜਿਹੜੀ ਆ ਸਹੀ ਹੁੰਦੀ ਆ।
ਤੇ ਤੁਹਾਡੇ ਕੋਲ ਕਿਹੜੀ ਕਿੰਨੀ ਕੁ ਉਮਰ ਤੱਕ ਦੇ ਨੌਜਵਾਨ ਆਉਂਦੇ ਨੇ ਪੀਣ?
ਬਜ਼ੁਰਗ ਵੀ ਆਉਂਦੇ ਜੀ, ਕੁਝ ਬੱਚੇ ਵੀ ਆਉਂਦੇ ਆ, ਕੁਝ ਭੈਣਾਂ ਵੀ ਆਉਂਦੀਆਂ ਸਾਡੇ ਕੋਲ ਪੀਣ ਵਾਸਤੇ।
ਤੇ ਕਿੰਨਾ ਕੁ ਰੇਟ ਰੱਖਿਆ ਤੇ ਕਿੰਨਾ ਕੁ ਟਾਈਮ ਆ, ਕਿੰਨੇ ਵਜੇ ਆਉਂਦੇ ਹੋ, ਕਿੰਨੇ ਵਜੇ ਜਾਂਦੇ ਹੋ?
ਅਸੀਂ ਤਕਰੀਬਨ ਨੌ ਕੁ ਵਜੇ ਆ ਜਾਂਦੇ ਹਾਂ ਜੀ ਅਤੇ ਛੇ ਕੁ ਵਜੇ ਇੱਥੋਂ ਚਲੇ ਜਾਂਦੇ ਹਾਂ ਜੀ।
ਛੇ ਵਜੇ ਚੱਲ ਜਾਂਦੇ।
ਹਾਂਜੀ, ਅਤੇ ਕਈ ਵਾਰ ਜ ਜਦੋਂ ਭੈਣਾਂ ਆਉਂਦੀਆਂ ਨੇ ਪੀਣ, ਉਹ ਕਹਿੰਦੀਆਂ ਬਾਬਾ ਜੀ ਅਸੀਂ ਤਾਂ ਪਹਿਲੀ ਵਾਰ ਪੀਤੀ ਆ, ਲੇਕਿਨ ਸਵਾਦ ਇੰਨੀ ਹੈ ਕਿ ਇੱਕ ਗਲਾਸ ਕਹਿੰਦੇ ਹੋਰ ਪਿਆ ਦਿਓ।
ਕੀ ਲੱਗਦਾ ਜਿਹੜੇ ਲੰਘਦੇ ਨੇ ਉਹ ਸੋਚਦੇ ਆ ਕਿਤੇ ਆ ਜਿਵੇਂ ਤੁਸੀਂ ਸਮਾਨ ਰੱਖਿਆ ਹੋਇਆ ਘੋਟਾ ਕਿਤੇ ਲਾਉਂਦੇ ਨੇ, ਜਿਵੇਂ ਭੰਗ ਦਾ ਘੋਟਾ ਕਿਹਾ ਜਾਂਦਾ ਹੈ?
ਨਹੀਂ ਜੀ ਨਹੀਂ, ਉਹ ਆਪਾਂ ਤਾਂ ਉਹ ਤੋਂ ਪਹਿਲਾਂ ਨਾਅਰਾ ਹੀ ਦੱਸਿਆ, ਲਿਖਿਆ ਹੋਇਆ ਨਸ਼ਾ ਮੁਕਤ ਪੰਜਾਬ। ਭੰਗ ਦਾ ਇਹਦੇ ਨਾਲ ਜੀ ਕੋਈ ਨਹੀਂ ਸੰਬੰਧ ਹੈਗਾ, ਕੇਵਲ ਇਹ ਸਾਰੀਆਂ ਵਧੀਆ ਚੀਜ਼ਾਂ ਪਾਈਆਂ ਜਾਂਦੀਆਂ ਜਿਹੜੀਆਂ ਜਿਹਦਾ ਆਪਾਂ ਜ਼ਿਕਰ ਪਹਿਲਾਂ ਕਰ ਚੁੱਕੇ ਹਾਂ।
ਜਿਹੜੇ ਲੁਧਿਆਣਾ ਵਾਸੀ ਜਾਂ ਕਈ ਨੌਜਵਾਨ ਨੇ ਉਹ ਨਸ਼ਿਆਂ ਦੇ ਵਿੱਚ ਆ, ਉਹਨਾਂ ਨੂੰ ਕੀ ਸੰਦੇਸ਼ ਕੀ ਆ?
ਸ ਆਪਾਂ ਇਹੀ ਕਹਿਣਾ ਚਾਹਾਂਗੇ ਕਿ ਨੌਜਵਾਨ ਪੀੜ੍ਹੀ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਹੈ ਨਾ ਜੀ, ਸਾਡੀ ਪੰਜਾਬ ਦੀ ਧਰਤੀ ਆ, ਇੱਥੇ ਮਹਾਂਬਲੀ ਯੋਧੇ ਆਏ ਅਤੇ ਉਹ ਨਸ਼ਿਆਂ ਤੋਂ ਦੂਰ ਰਹੇ, ਬਾਣੀ ਨਾਲ ਜੁੜੇ, ਤਾਂ ਹੀ ਅੱਜ ਉਹਨਾਂ ਦਾ ਬਹੁਤ ਬੇ ਬੜਾ ਕੀਮਤੀ ਇਤਿਹਾਸ ਅਸੀਂ ਪੜ੍ਹਦੇ ਹਾਂ। ਅਤੇ ਅੱਜ ਦੇ ਜੇ ਨੌਜਵਾਨ ਵੀ ਅਗਰ ਨਸ਼ਿਆਂ ਤੋਂ ਦੂਰ ਰਹਿਣਗੇ ਤਾਂ ਆਪਣੇ ਵਿਰਸੇ ਨਾਲ ਜੁੜ ਕੇ ਰਹਿਣਗੇ, ਜੇ ਸਿਹਤਾਂ ਠੀਕ ਰਹਿਣਗੀਆਂ, ਚੰਗੇ ਡਰਿੰਕ ਪੀਵਾਂਗੇ, ਚੰਗੀ ਖੁਰਾਕ ਖਾਵਾਂਗੇ, ਹੈਲਥ ਠੀਕ ਠੀਕ ਰਹੂਗੀ, ਮਾਨਸਿਕ ਪੱਧਰ ਸਾਡਾ ਉੱਚਾ ਹੋਊਗਾ।
ਬਿਲਕੁਲ, ਇਹ ਸਨ ਸਿੱਖ ਨੌਜਵਾਨ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ। ਤੇ ਤੁਹਾਨੂੰ ਫਿਰ ਤੋਂ ਬੋਰਡ ਦੀ ਤਸਵੀਰ ਦਿਖਾ ਦਈਏ ਤੇ ਨਸ਼ਾ ਮੁਕਤ ਪੰਜਾਬ ਦਾ ਨਾਅਰਾ ਲੈ ਕੇ ਚੱਲੇ ਨੇ ਅਤੇ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੇ ਲੋਕ ਪੀਣ ਆਉਂਦੇ ਨੇ ਉਹਨਾਂ ਨੂੰ ਇੱਥੇ ਹੀ ਆ ਕੇ ਟੇਸਟ ਵਧੀਆ ਲੱਗਦਾ ਹੈ। ਉਹਨਾਂ ਨੇ ਸ਼ਰਦਾਈ ਲਗਾਈ ਹੈ, ਇਸ ਦੇ ਵਿੱਚ ਖਾਸ ਕੀ ਹੈ, ਪੀਣ ਦੇ ਵਿੱਚ ਕਿੱਦਾਂ ਦਾ ਟੇਸਟ ਆ ਰਿਹਾ ਹੈ?
ਇਹਦੇ ਪੀਣ ਦੇ ਵਿੱਚ ਮੈਂ ਦੋ ਤਿੰਨ ਵਾਰੀ ਪਹਿਲਾਂ ਪੀ ਕੇ ਗਿਆ, ਮੈਨੂੰ ਵਧੀਆ ਲੱਗੀ। ਜਦੋਂ ਵੀ ਮੈਂ ਲੰਘਦਾ ਮੇਰਾ ਦਿਲ ਕਰਦਾ ਮੈਂ ਪੀ ਕੇ ਜਾਵਾਂ। ਇਹਦੇ ਨਾਲ ਅੰਦਰ ਵਧੀਆ ਠੰਡਕ ਜਿਹੀ ਰਹਿੰਦੀ ਹੈ ਅਤੇ ਗਰਮੀ ਤੋਂ ਥੋੜ੍ਹੀ ਰਾਹਤ ਮਿਲਦੀ ਹੈ।
ਤੇ ਜਿਹੜੀ ਨਿੰਬੂ ਪਾਣੀ ਜਾਂ ਕੋਲਡ ਡਰਿੰਕ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਉਹਦੇ ਨਾਲੋਂ ਕਈ ਗੁਣਾ ਵਧੀਆ ਚੀਜ਼ ਹੈ, ਕਿਉਂਕਿ ਇਹਦੇ 'ਚ ਦੇਸੀ ਹਰਬਸ ਪਾਏ ਹੋਏ ਆ, ਵਧੀਆ ਨੇ।
ਅਸੀਂ ਉਹ ਵੀ ਦਿਖਾਵਾਂਗੇ ਤੁਹਾਨੂੰ ਜਿਹੜੀਆਂ ਜਿਹੜੀਆਂ ਇੱਥੇ ਚੀਜ਼ਾਂ ਪਈਆਂ ਨੇ ਉਹ ਪਾ ਕੇ ਇਹ ਬਣਾਉਂਦੇ ਨੇ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸ਼ਰਦਾਈ ਜਿਹੜੀ ਹੈ ਕਸਟਮਰ ਪੀ ਰਹੇ ਨੇ ਅਤੇ ਕਸਟਮਰ ਕਹਿ ਰਹੇ ਨੇ ਕਿ ਇਹ ਪੀਣ ਦੇ ਨਾਲ ਸਰੀਰ ਦੇ ਵਿੱਚ ਠੰਡ ਹੁੰਦੀ ਹੈ ਤੇ ਤਾਕਤ ਜਿਹੜੀ ਹੈ ਮਹਿਸੂਸ ਹੁੰਦੀ ਹੈ। ਲੁਧਿਆਣਾ ਤੋਂ Hot News India ਲਈ ਸੁਰਿੰਦਰ ਸੋਨੀ।
अब दस लाख के बेनिफिट सिर्फ पांच लाख में। जी हां, जीजीआर क्लब और होटल मैरिटन आपके लिए लेके आए हैं गोल्ड मेंबरशिप ऑफर्स। बहुत ही एक्साइटिंग है, जिसमें कि पांच लाख की मेंबरशिप लेने पर आप सभी को मिलते हैं एक्साइटिंग ऑफर्स, जैसे कि दो सौ पर्सन के लिए veg non veg function at banquet hall, thirty five percent discount on food, beverages and dinners। इसके साथ ही आपको मिलता है free usage of swimming pool for three years and twenty five free spa services। इसके साथ ही आपको मिलते हैं सिक्सटी नाइट्स स्टे फ्री। और जब तक ये कार्ड आप इस्तेमाल नहीं करते हो, जीजीआर क्लब आपको देते हैं एक्साइटिंग ऑफर। पांच लाख की मेंबरशिप पर ये देते हैं चार हजार रुपए की मंथली रेंटल इनकम साइट से। तो बहुत ही एक्साइटिंग ऑफर है। ये ऑफर आप होटल मैरिटन में भी यूटिलाइज कर सकते हो, जीजीआर क्लब में भी यूटिलाइज कर सकते हो और इसके साथ ही आपको होटल मैरिटन की बुकलेट आपको एक्साइटिंग ऑफर्स के साथ मिलेगी। एंड बहुत जल्दी जीजीआर क्लब बनकर तैयार होने वाला है और आपके सामने आने वाला है एक यूनिक एक्सपीरियंस। तो देर ना कीजिएगा, जल्दी बुक कीजिएगा अपनी मेंबरशिप।